ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 6 ਵੱਜ ਗਏ, 6:15 ਹੋ ਗਏ ਨੇ ਸਵੇਰ ਦੇ। ਤੇ ਤੁਹਾਨੂੰ ਕੱਪੜੇ, ਚੁੰਨੀਆਂ ਚੁੰਨੀਆਂ ਦਿਸਦੀਆਂ ਹੋਣਗੀਆਂ ਤਾਰ ਤੇ ਪਾਈਆਂ, ਕਿਉਂਕਿ ਜਿਹੜੇ ਯਾਤਰਾ ਤੇ ਗਏ ਸੀ ਆਪਣਾ ਪਰਿਵਾਰ, ਤੇ ਚੁੰਨੀਆਂ ਚੁੰਨੀਆਂ ਧੋ ਦਿੱਤੀਆਂ ਬੀਬੀ ਨੇ ਹੱਥੀਂ, ਤੇ ਕੱਪੜੇ ਵੀ ਜਾਣੀ ਕਿ ਨਵੇਂ ਨੇ ਹਨਾ, ਉਹ ਵੀ ਹੱਥੀਂ ਧੋਣੇ ਨੇਗੇ। ਤੇ ਇੰਨੇ ਤਾਰ ਤੇ ਚੁੰਨੀਆਂ ਪਾਤੀਆਂ ਪਹਿਲਾਂ ਧੋ ਕੇ, ਕੱਪੜੇ ਧੋਂਦੇ ਧੋਂਦੇ ਚੁੰਨੀਆਂ ਸੁੱਕ ਜਾਣਗੀਆਂ, ਫੇਰ ਆਪਾਂ ਕੱਪੜੇ ਧੋ ਦਾਂਗੇ। ਬੀਬੀ ਧੋਈ ਜਾਂਦੀ ਹੈ ਕੱਪੜੇ, ਕਹੀ ਚੱਲ ਤੂੰ ਇੱਧਰ ਕਰ ਲੈ ਕੰਮ ਹੋਰ, ਮੈਂ ਵਿਹਲੀ ਹਾਂ ਹਜੇ। ਤੇ ਪਾਣੀ ਜਿਹੀ ਕੱਢਣਾ, ਮੁੜਕਾ ਜਿਹੀ ਹੁੰਦਾ ਹਨਾ ਕੱਪੜਿਆਂ 'ਚ, ਤੇ ਕਹਿੰਦੀ ਮੈਂ ਹੱਥੀਂ ਮਲ ਦੇਣਾ, ਨਵੇਂ ਕੱਪੜੇ ਫਿਰ ਹੱਥੀਂ ਧੋਣੇ ਪੈਂਦੇ ਨੇ ਹਨਾ। ਜਿਹੜੇ ਤੌਲੀਏ ਤੂਲੀਏ ਹੋਣਗੇ ਉਹ ਮਸ਼ੀਨ ਦੇ ਵਿੱਚ ਪਾ ਦੇਵਾਂਗੇ। ਹਵਾ ਚੱਲ ਰਹੀ ਹੈਗੀ ਬਹੁਤ ਸੋਹਣੀ, ਤੇ ਚੁੰਨੀਆਂ ਇਕੱਠੀਆਂ ਹੋ ਗਈਆਂ, 12-13 ਚੁੰਨੀਆਂ ਨੇ ਜਿਹੜੇ ਧੋ ਦਿੱਤੀਆਂ। ਹੁਣ 12-13 ਸੂਟ ਧੋਣੇ ਹੋਣਗੇ, ਸੂਟ ਘੱਟ ਹੋਣਗੇ ਵੈਸੇ, ਤੇ ਨੌ ਕੁ ਸੂਟ ਹੋਣਗੇ। ਸੂਤੀ ਚੁੰਨੀਆਂ ਫਿਰ ਹਨਾ, ਆਥਣ ਤੜਕੇ ਮੂੰਹ ਪੂੰਝਣ ਨੂੰ ਨਾਲ ਸੂਤੀ ਚੁੰਨੀ ਵੀ ਲੈ ਕੇ ਗਈਆਂ ਤੇ ਦੋ ਦੋ, ਦੋ ਸੁਖਮਨ, ਦੋ ਗੁਰਮਨ, ਦੋ ਬੀਬੀ, ਇਸ ਕਰਕੇ ਚੁੰਨੀਆਂ ਜ਼ਿਆਦਾ ਹੋ ਗਈਆਂ। ਤੇ ਇੱਕ ਇੱਕ ਸੂਟ ਦੋ ਦੋ ਹਜੇ ਪਾਏ ਨਹੀਂ ਹੋਏ ਲਈ, ਐਈਂ ਮੋੜ ਲਿਆਈਆਂ। ਉਹ ਵਧੀਆ ਪਏ ਸੀ, ਉਹ ਐਈਂ ਧਰ ਦਿੱਤੇ ਨੇਗੇ ਕੱਢ ਕੱਢ ਬੈਗਾਂ ਚੋਂ। ਤੇ ਇੱਧਰ ਮੇਰਾ ਦੁੱਧ ਧਰਿਆ ਹੋਇਆ, ਮੈਂ ਤਾਂ ਕਰਕੇ ਨਾ ਇੱਥੇ ਜੀ ਗੇੜੇ ਦੇਈ ਜਾਂਦੀ ਆਂ, ਐ ਨਹੀਂ ਪਤਾ ਨਿਕਲ ਜੇ, ਮਾੜੇ ਜਿਹੇ ਨਾਲ ਨਿਕਲ ਜਾਣਾ ਦੁੱਧ। ਸਰਦਾਰ ਜੀ ਗਏ ਨੇ ਖੇਤ ਨੇ, ਪੌਦ ਹਰੀ ਹੋ ਗਈ ਤਾਂ ਵੀ ਨਾ ਬੂਟਾ ਪੱਟ ਲੈਂਦੀਆਂ ਨੇ ਚਿੜੀਆਂ, ਕਹਿੰਦੇ 2 ਦਿਨ ਰਾਖੀ ਹੋਰ ਰੱਖਣੀ ਪਊਗੀ। ਚਲੋ ਫਿਰ ਹਨਾ, ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਚੌਲ ਪਾ ਲਓ, ਕਹਿੰਦੇ ਖਾਂਦੀਆਂ ਨਹੀਂ ਹੈਗੀਆਂ, ਜੀਰੀ ਪੱਟਦੀਆਂ ਨੇ, ਪਤਾ ਨਹੀਂ ਕਈਆਂ ਦੀਆਂ ਚਿੜੀਆਂ ਨੇ ਜਾਂ ਵੱਡੀਆਂ ਤੰਗ ਕਰਦੀਆਂ ਨੇ। ਧਾਰ ਚੋ ਕੇ ਲਈ ਸੀਗੀ ਤੇ ਕਿਉਂਕਿ ਉਹਨੂੰ ਕਵੇਲੀ ਸੇੜਦੇ ਆ ਮੱਝ ਨੂੰ। ਆ ਗਈ ਬਾਹਲੀ ਦੁੱਧ ਨੂੰ, ਗੈਸ ਕਰਤਾ ਆਪਾਂ ਨੇ ਬੰਦ। ਉੱਤੋਂ ਦਿੰਨੇ ਆਪਾਂ ਢਾਹ ਕੇ ਇਹਨੂੰ ਦੁੱਧ ਨੂੰ। ਤੇ ਹੁਣ ਬਾਹਰਲਾ ਵਿਹੜਾ ਰਹਿੰਦਾ ਸੰਭਰਨ ਵਾਲਾ, ਇੱਧਰ ਤਾਂ ਦਰਵਾਜ਼ਾ ਸੰਭਰਿਆ ਗਿਆ, ਪੱਕਾ ਵਿਹੜਾ ਸੰਭਰਿਆ ਗਿਆ, ਬਾਹਰਲਾ ਪੱਕਾ ਵੀ ਰਹਿੰਦਾ, ਕੱਚਾ ਵੀ ਰਹਿੰਦਾ। ਤੇ ਬਾਹਰਲੇ ਵਿਹੜੇ 'ਚ ਕੱਪੜੇ ਧੋਂਦੀ ਆ ਬੀਬੀ, ਤੁਹਾਨੂੰ ਦਿਖਾਵਾਂ। ਕਹੀਂ ਚੱਲ ਤੂੰ ਇੱਧਰ ਕਰ ਲੈ, ਇੱਧਰ ਵੀ ਬਹੁਤ ਕੰਮ ਹੋ ਜਾਣਾ ਸਵੇਰੇ ਸਵੇਰੇ। ਹੱਥੀਂ ਧੋਣ ਵਾਲੇ ਕੱਪੜੇ ਸੀ, ਮੈਂ ਕਿਹਾ ਤੀ ਮੈਂ ਧੋ ਦੂੰ, ਕਹੀਂ ਚੱਲ ਮੈਂ ਧੋ ਲੈਣੀ ਆਂਗੀ, ਹਨਾ। ਲੋ ਜੀ, ਮਾਤਾ ਹੱਥੀਂ ਧੋ ਰਹੀ ਆ ਕੱਪੜੇ। ਤੇ ਦੇਖੋ ਆਪਣੇ ਫਲੀਆਂ ਦੇਖੋ ਕਿਵੇਂ ਲੱਗੀਆਂ ਪਈਆਂ ਨੇ। ਮੈਂ ਸਾਰੇ ਬੂਟਿਆਂ ਤੇ ਨੇੜੇ ਕਰਕੇ ਦਿਖਾਉਣੀ, ਫਲ ਫੁੱਲ ਵੀ ਦੀਂਹਦੇ ਹੋਣਗੇ ਤੁਹਾਨੂੰ, ਇੰਨਾ ਫਲ ਲੱਗਿਆ ਪਿਆ ਦੇਖੋ। ਕੱਲ੍ਹ ਨੂੰ ਤੋੜਾਂਗੇ, ਅੱਜ ਨਹੀਂ ਤੋੜਦੇ।
ਤੌਲੀਏ ਪਾਵਾਂ ਫਿਰ ਮਸ਼ੀਨ 'ਚ?
ਦੋ ਨੂੰ ਕੀ ਪਾਵੇਂਗੀ?
ਹੈਂ?
ਬਾਕੀ ਮੈਂ ਮਾੜਾ ਮਾੜਾ ਪਾਣੀ ਕੱਢਣਾ।
ਊਂ ਤੇ ਇਹ ਧੋਤੇ ਹੋਏ ਨਵੇਂ ਹੀ ਤੇ ਧੋਤੇ ਹੋਏ ਪਾਣੀ 'ਚ ਹੀ। ਲਓ ਜੀ। ਚੁੰਨੀਆਂ ਧੋਤੀਆਂ ਗਈਆਂ ਜੇ, ਸਾਰੇ ਕੱਪੜੇ ਧੋਤੇ ਗਏ, ਚੁੰਨੀਆਂ ਬਾਹਲੀਆਂ ਹੋ ਗਈਆਂ। ਬੀਬੀ ਧੋ ਰਹੀ ਹੈ ਕੱਪੜੇ, ਮੈਂ ਉਧਰ ਆਹ ਵਿਹੜਾ ਸੰਭਰਨ ਵਾਲਾ ਰਹਿੰਦਾ ਹੈ ਸਾਰਾ ਹੀ। ਤੇ ਜਦੋਂ ਉੱਠਾਂ ਇੱਕ ਬਿੰਦ ਨਹੀਂ ਖੜੇ ਹੈਗੇ, ਚਾਹ ਚਾਹ ਪੀਤੀ ਹੈ ਬਸ, ਇੰਨਾ ਕੰਮ ਹੋ ਜਾਣਾ ਸਵੇਰੇ। ਹਜੇ ਸੁਖਮਨ ਤੇ ਗੁਰਮਨ ਪਈਆਂ ਨੇ, ਕਹਿੰਦੇ ਤੜਕੇ ਸਾਨੂੰ ਉਠਾਈਂ ਨਾ। ਹਾਂ, ਮੋਟੀ ਮੋਟੀ ਜਾਮਣਾਂ ਵੀ ਡਿੱਗੀਆਂ ਪਈਆਂ ਨੇ ਇੱਥੇ ਬਾੜੀ 'ਚ ਨਾ, ਫਿਰ ਪਏ ਟਿਕਣਗੇ। ਹਵਾ ਚੱਲਦੀ ਅੱਜ, ਹਵਾ ਨਾਲ ਡਿੱਗ ਪਈਆਂ ਨੇ ਕਿੰਨੀਆਂ ਸੋਹਣੀਆਂ। ਜਿਹੜੇ ਵਧੀਆ ਵਧੀਆ ਨੇ ਉਹ ਚੱਕ ਲੈਣੇ ਆਪਾਂ, ਕਿਉਂਕਿ ਫਿਰ ਪੈ ਟਿਕਣਗੇ। ਆਹ ਤਾਂ ਗੰਦੀ ਜਿਹੀ ਆ। ਇੰਨੇ ਇੱਥੇ ਆ ਗਈਆਂ, ਹੋਰ ਪਰਾਂ ਵੀ ਪਈਆਂ ਹੋਣਗੀਆਂ। ਮੋਟੀਆਂ ਮੋਟੀਆਂ ਜਾਮਣਾਂ ਨੇ। ਬੜੇ ਭਿੰਡੀਆਂ ਵੀ ਲੱਗੀਆਂ ਪਈਆਂ ਨੇ, ਸਬਜ਼ੀ ਸਾਰੀ ਵੀ ਲੱਗੀ ਪਈ, ਭਿੰਡੀਆਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਨੇ। ਇਸ ਤਰ੍ਹਾਂ ਖਾ ਲੈਣਗੀਆਂ। ਆਉਣ ਸਾਰ ਕਹਿੰਦੀ ਸਾਡੀਆਂ ਜਾਮਣਾਂ ਤਾਂ ਨਹੀਂ ਮੁਕਾਈਆਂ। ਅਸੀਂ ਤਾਂ ਨਾ ਸਰਦਾਰ ਜੀ ਨਾ ਮੈਂ ਜਾਮਣ ਕੋਲੇ ਵੀ ਨਹੀਂ ਲੱਗੇ ਹੈਗੇ, ਵੀ ਚੱਲ ਕਿਰ ਜਾਣ ਦੇ। ਉਹ ਦੇਖੋ ਕਿੰਨੀ ਸੋਹਣੀ ਹੋਈਆਂ ਪਈਆਂ ਨੇ। ਆਹ ਦੇਖੋ ਜੀ, ਆਉਂਦਿਆਂ ਨੇ ਨਾ ਖੇਤੋਂ, ਇਹ ਤਾਂ ਖੇਤ ਹੀ ਲੋਟ ਨੇ, ਆਉਂਦਿਆਂ ਨੇ ਕਾਂਡ ਕਰਤਾ।
ਬੀਬੀ, ਐ ਕਰਕੇ ਨਾ, ਐ ਲਵੇ ਲਾ ਕੇ ਕਿਸੇ ਨੂੰ ਦਿਖਾ ਦਾਂ। ਬਹਿ ਜਾਓ, ਐ ਨਹੀਂ ਕਰ, ਕੱਪੜਾ ਲੱਗਿਆ ਹੋਇਆ, ਕਿਹੜਾ ਪਤਾ ਲੱਗਦਾ ਹੈ ਹਨਾ?
ਉਹ ਬਾਹਰ ਜੰਮਿਓ, ਵੀਡੀਓ 'ਚ ਆਉਂਦਾ। ਮੈਂ ਤੇ ਬੀਬੀ ਨੇ ਤੇ ਵਿਚਾਰੀ ਨੇ ਮਸਾਂ ਕਰਾਇਆ, ਉਹ ਕੱਢਿਆ ਤੀ ਮੰਜਿਆਂ ਦਾ, ਆਹ ਹੋਰ ਚੜ੍ਹਾ ਤਾ। ਹੁਣ ਬੀਬੀ ਕੀ ਬਣੂ? ਮੰਜਾ ਤੋੜ ਕੇ ਬਾਹਰ ਕਰਤੀ ਲੈ। ਆਹ ਦੇਖ ਲੈ, ਹੁਣ ਇਹਨੂੰ ਖੜਾ ਕਰ ਦਨੇ ਹਨਾ। ਹੋਰ ਕਿਤੇ ਢੂਕ ਨਾ ਤੜਾ ਲੇ। ਬਾਹੀ ਟੁੱਟ ਗਈ ਹੈ, ਬਾਹੀ ਟੁੱਟ ਗਈ, ਨਹੀਂ ਤੇ ਕੱਪੜਾ ਲਾਹੁਣਾ ਪਊ ਮੰਜੇ ਦਾ ਹਨਾ, ਨਹੀਂ ਆਹ ਖੋਲ੍ਹਣਾ ਪਊ। ਹੁਣ ਆਏਂ ਨਹੀਂ ਪਤਾ ਬਾਹੀ ਕਾਏ ਕੁ ਦਿਨਾਂ ਨੂੰ ਆਊ, ਗ੍ਰਹਿ ਸਤੀ ਚੜ੍ਹ ਗਈ। ਸਾਉਣ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਲੋਟ ਕਰ।
ਪੈਣਗੀਆਂ। ਮੈਂ ਤਾਂ ਕਹਿੰਦਾ ਨੇੜ ਕੇ ਮੰਜੇ ਦਾ ਬਾੜ ਇਕੱਠਾ ਕਰ ਲੈਂਦੇ ਹੈਗੇ।
ਲੋ ਜੀ, ਸਿੱਲਾ ਜਿਹਾ ਮੌਸਮ ਕਰਕੇ ਨਾ ਕੱਪੜੇ ਸੁੱਕੇ ਨਹੀਂ। ਪਹਿਲਾਂ ਵਿੱਚ ਦੀ ਅੰਦਰ ਲਾਹ ਕੇ ਧਰਤੇ ਤੀ ਘੰਟਾ, ਕਿਉਂਕਿ ਆਹ ਹੋ ਗਈ ਸੀ, ਕੀ ਕਹਿੰਦੇ ਹੁੰਦੇ ਨੇ, ਆਪਣੀ ਕਣੀਆਂ ਆ ਗਈਆਂ ਸੀਗੀਆਂ। ਆਹ ਸੁਖਮਨ ਦਾ ਸੂਟ ਆ, ਆਹ ਗੁਰਮਨ ਦਾ, 19-20 ਦਾ ਹੀ ਫਰਕ ਹੈਗਾ, ਥੋੜ੍ਹਾ ਜਿਹਾ ਹੀ ਫਰਕ ਹੈ। ਤੇ ਟਾਈਮ ਹੈ ਜਿਹੜਾ 4 ਵੱਜ ਗਏ। ਮੱਝਾਂ ਬੰਨ੍ਹ ਕੇ ਆਈ ਸੀ, ਹੁਣ ਆ ਕੇ ਤੜਕਾ ਲਾਉਣੇ ਆ। ਲਸਣ, ਆਹ ਪਿਆਜ਼ ਤੇ ਹਰੀ ਮਿਰਚ, ਲਸਣ, ਹਲਦੀ, ਨੂਣ, ਕਾਲੀ ਮਿਰਚ। ਲਾਲ ਮਿਰਚ ਪਾਉਂਦੇ ਨਹੀਂ ਕਿਉਂਕਿ ਆਪਣੀ ਹਰੀ ਮਿਰਚ ਪਾਈ ਹੋਈ ਹੈ। ਪੱਕ ਜਾਣ ਦੇ, ਦੇਸੀ ਘਿਓ ਚ ਬਣ ਰਿਹਾ ਕੱਦੂ। ਹੁਣ ਜਾਮਣਾਂ ਪਈਆਂ ਨੇਗੀਆਂ। ਕੈਂਪਰ 'ਚ ਬਰਫ਼ ਪਾਈ ਹੈ, ਇਹ 'ਚ ਪਾਣੀ ਹੋਰ ਪਾਉਣਾ ਹੈਗਾ ਲਿਆ ਕੇ ਉੱਧਰੋਂ। ਤਾਂ ਚੜ੍ਹ ਗਈ ਮਿਰਚਾਂ ਦੀ, ਹਰੀਆਂ ਦੀ। ਇਹ ਹਲਦੀ ਬਾਹਲੀ ਤੇਜ਼ ਆ ਸਾਡੀ, ਮਗਰੋਂ ਜੋ ਨਾ ਭੁੱਜ ਕੇ ਰੰਗ ਕੱਢਦੀ ਹੈਗੀ। ਥੋੜ੍ਹੀ ਜਿਹੀ ਹਲਦੀ ਹੋਰ ਪਾ ਲੈਣੀ ਨਾ, ਘੱਟ ਨਾ ਜਾਵੇ। ਰੰਗ ਤੇਜ਼ ਆ, ਮਗਰੋਂ ਹਲਦੀ ਦਾ ਉਹ ਹੁੰਦਾ ਗਾ। ਰਿੱਝ ਜਾਣ ਦੇ ਮਸਾਲਾ 2 ਮਿੰਟ, ਫਿਰ ਆਪਾਂ ਫਾੜੀਆਂ ਪਾਵਾਂਗੇ ਕੱਦੂ ਦੀਆਂ। ਆਹ ਦੁਪਹਿਰੇ ਸਬਜ਼ੀ ਬਚ ਗਈ, ਉਹ ਤਾਂ ਪਾ ਕੇ ਮਾਂਜ ਕੇ ਆਉਣੀ ਆ, ਮੱਝਾਂ ਨੂੰ ਪਾ ਆਉਣੀ ਆ। ਹਜੇ ਕੱਪੜੇ ਲਾਹ ਕੇ ਤੈਹਾਂ ਮਾਰਨੀਆਂ ਨੇ ਇਹਨਾਂ ਦੀਆਂ। ਧੁੱਪ ਬਾਹਲੀ ਤਿੱਖੀ ਨਿਕਲੀ ਹੁਣ, ਸਵੇਰ ਦੀ ਧੁੱਪ ਨਹੀਂ ਤੀ ਹੈਗੀ, ਹੁਣ ਨਿਖਰਿਆ ਰੱਬ, ਹੁਣ ਕੱਪੜੇ ਵੀ ਸੁੱਕ ਜਾਣਗੇ ਹਨਾ। ਤੇ ਹੁਣ ਤੈਹਾਂ ਮਾਰਾਂਗੇ ਕੱਪੜਿਆਂ ਦੀਆਂ ਨੇ, ਪਾਣੀ ਪਾਉਣੇ, ਹੁਣ ਬਸ ਕੰਮ ਸਟਾਰਟ ਨੇ ਆਥਣ ਦੇ। ਆਪਾਂ ਸਾਰੇ ਕੱਪੜੇ ਸਾਂਭ ਦਿੱਤੇ ਨੇ, ਸਬਜ਼ੀ ਆਪਣੀ ਬਣ ਗਈ ਹੈ। ਸਬਜ਼ੀ ਰਿੱਝਦੇ ਰਿੱਝਦੇ ਸਾਰੇ ਕੱਪੜੇ ਸਾਂਭੇ ਗਏ। ਦੇਖੋ, ਭੋਰਾ ਦੁੱਧ ਨਹੀਂ ਪਾਟਿਆ, ਬਹੁਤ ਸੋਹਣੀ ਸਬਜ਼ੀ ਬਣ ਗਈ ਹੈ। ਸੇਕ ਮਿੱਟੀ ਧਰ ਦਿੱਤੀ ਹੈ ਕਿਉਂਕਿ ਠੰਡੀ ਵੀ ਹੋਊਗੀ। ਤੇ ਕੌਲੀ ਮੁੱਧੀ ਮਾਰਦੇ ਕੜਛੀ ਤੇ ਮੱਖੀ ਨਹੀਂ ਬੈਠੂਗੀ। ਤੇ ਆਪਾਂ ਹੁਣ ਮਾਂਜਦੇ ਨੇ ਥੋੜ੍ਹੇ ਜਿਹੇ ਭਾਂਡੇ ਨੇਗੇ, ਉਹ ਮਾਂਜਦੇ ਨੇ।
ਇੰਨਾ ਟਾਈਮ ਲੱਗ ਗਿਆ ਕੱਪੜੇ ਸਾਂਭਣ ਨੂੰ। ਹੁਣ ਟਾਈਮ ਹੀ ਨਹੀਂ ਹੈਗਾ ਵੀ ਕੱਪੜੇ ਸਾਂਭ ਲਈਏ, ਧੋਤੇ ਤਾਂ ਪਏ ਨੇ ਤਾਰਾਂ ਤੇ। ਹੁਣ ਸਾਰੇ ਤੈਅ ਮਾਰੇ ਨੇ, ਤਿੰਨ ਚਾਰ ਸੂਟ ਬੀਬੀ ਦੇ ਤੀ, ਤਿੰਨ ਤਿੰਨ ਚਾਰ ਚਾਰ ਇਹਨਾਂ ਦੇ ਸੀਗੇ, ਸੁਖਮਨ ਦੇ, ਗੁਰਮਨ ਦੇ। ਹੁਣ ਜਿਹੜੇ ਟਾਈਮ ਹੈ 4:30 ਹੋ ਗਏ ਆਥਣ ਦੇ, ਤੇ ਹੁਣ ਆਪਾਂ ਨਾ ਮੱਝਾਂ ਨਮਾਉਣ ਜਾਂਦੇ ਆਂਗੇ। ਭਾਂਡੇ ਮਾਂਜ ਕੇ ਮੱਝਾਂ ਨਮਾ ਕੇ ਤਾਜ਼ਾ ਪਾਣੀ ਪਿਲਾ ਕੇ ਉਹਨਾਂ ਨੂੰ। ਫਿਰ ਉਹਨਾਂ ਮੌਸਮ ਵੀ ਬੱਦਲਵਾਈ ਵਾਲਾ ਹੋਇਆ ਪਿਆ ਗਾ, ਕਿਤੇ ਤਾਂ ਪੈਂਦਾ ਗਾ ਮੀਂਹ, ਮੀਂਹ ਵਾਲਾ ਮੌਸਮ ਹੈਗਾ। ਦੁੱਧ ਬਾਅਦ ਵਾਲੇ ਆਪਾਂ ਭਾਂਡੇ ਵਿਹਲੇ ਕਰ ਲਏ ਨੇ, ਸਾਂਭ ਦਿੱਤਾ ਗਾ। ਹੁਣ ਬਸ ਆਪਾਂ ਨੇ ਪਾਣੀ ਪਿਆ ਲਾਂਗੇ, ਗੋਹਾ ਸਿੱਟ ਲਾਂਗੇ, ਨਮਾ ਕੇ ਗੋਹਾ ਸਿੱਟ ਲਾਂਗੇ ਤੇ ਧਾਰ ਕੱਢ ਲਾਂਗੇ। ਮੱਝਾਂ ਸੂਣਗੀਆਂ ਫੇਰ ਸੁੱਖ ਨਾਲ ਉਦੋਂ ਵੀ ਜ਼ਿਆਦਾ ਕੰਮ ਹੋ ਜਾਊਗਾ। ਹਫਤਾ ਕੁ ਰਹਿ ਗਿਆ ਆਪਣੀ ਮੱਝ ਦਾ, ਹਫਤੇ ਨੂੰ ਸੂਣਗੇ। ਵੈਸੇ ਐਸੇ ਹਫਤੇ ਸੂ ਪੇ ਸੂ ਪਵੇ। 7 ਤਰੀਕ ਨੂੰ, 8 ਨੂੰ ਦਿਨ, 8 ਤਰੀਕ ਨੂੰ ਦਿਨ ਪੂਰੇ ਹੋਣਗੇ। 8 ਤਰੀਕ ਮੰਗਲਵਾਰ ਹੀ ਆ ਜੂ ਗੁਰਮਨ, ਹਨਾ?
ਹੂੰ।
ਅੱਜ 8 ਦਿਨ ਰਹਿ ਗਏ ਮੱਝ ਦੇ। ਸਕੂਲ ਤਾਂ ਸੋਮਵਾਰ ਨੂੰ ਹੀ ਲੱਗੂਗੀ
ਪਤਾ ਨੀ।
ਤੁਹਾਡਾ?
ਪਤਾ ਨੀ, ਦੇਖਿਆ ਨੀ ਮੈਂ।
7 ਤਰੀਕ ਸੋਮਵਾਰ ਦੀ ਆ ਜੂਗੀ। ਬੂਟੇ ਭਰੇ ਪਏ ਨੇ। ਅੱਜ ਤਾਂ ਘੋਲ ਘੋਲ ਕੇ ਇਹ ਵੀ ਤੋੜੀਆਂ ਗਈਆਂ ਕਲੀਆਂ, ਤੇ ਕੱਲ ਨੂੰ ਤੋੜੂ ਹੁਣ। ਬੂ ਮੈਂ ਮਰ ਜਾ, ਮੈਂ ਭੁੱਲ ਹੀ ਗਈ ਤੜਕੇ ਬੱਠਲ ਧੋਣਾ, ਕੰਮ ਕਰਕੇ ਦਿਮਾਗ ਵੀ ਨਾ ਬਸ ਕਦੇ ਕਦੇ ਹੋਰ ਹੀ ਹੋ ਜਾਂਦਾ ਹੈਗਾ।
ਸੁੱਕ ਜੂਗਾ। ਹੋ ਗਿਆ, ਰੁੜ ਗਿਆ ਟੋਆ ਜਿਹਾ। ਉਹ ਰੁੜ ਗਿਆ। ਮੈਂ ਤਾਂ ਤੇ ਮੈਂ ਪੈਰ ਨਾ ਧਰਦਾ ਨਹੀਂ, ਇੱਕ ਪਾਸੇ ਸਿੱਟ। ਇਹ ਬਹੁਤ ਵਧੀਆ ਰਹਿੰਦੇ ਨੇ ਬੱਠਲ। ਸਾਡੀ ਮੱਝ ਨੇ ਇੱਕ ਦੋ ਵਾਰੀ ਪੈਰ ਵੀ ਧਰਿਆ ਗਾ, ਪਰ ਸੁੱਟਿਆ ਨਹੀਂ ਬੱਠਲ। ਜੇ ਹੁਣ ਬੱਤੀ ਮੈਸ ਪੈਰ ਧਰੂ ਫਿਰ ਤਾਂ ਸੁੱਟੂਗਾ। ਮੱਝ ਲਿਆਉਣੇ ਕੱਢ ਕੇ, ਟੈਂਕੀ 'ਚ ਪਾਣੀ ਛੱਡ ਲਿਆ ਤਾਜ਼ਾ ਮੋਟਰ। ਮੱਝ ਲਿਆਵਾਂਗੇ ਕੱਢ ਕੇ ਹੁਣ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਕੁਛ ਰਹਿ ਗਏ ਨੇ। ਆਪਾਂ ਕੱਢ ਕੇ ਲਿਆਉਣਗੇ ਧਾਰ ਮੱਝ ਦੀ। ਤੇ ਮੰਜੇ ਦਾ ਕਾਂਡ ਹੋ ਗਿਆ, ਤੋੜ ਕੇ ਮੰਜਾ ਸਰਦਾਰ ਜੀ ਬਾਏ ਬਾਏ ਕਰਦੇ ਗਏ ਹਨਾ। ਤੇ ਆਪਾਂ ਕੱਢਦੇ ਹਾਂ ਧਾਰ, ਧਾਰ ਕੱਢ ਕੇ ਸਿੱਟਦੇ ਹਾਂ ਗੋਹੇ ਦਾ ਬੱਠਲ। ਜਿਹੜਾ ਟਾਈਮ ਹੈ 6 ਵੱਜ ਗਏ, ਲੱਗਦਾ ਹਜੇ ਕੋਈ ਧੁੱਪ ਐਡੀ ਖੜੀ ਹੈਗੀ। ਵੱਡੇ ਵੱਡੇ ਦਿਨ ਹੋ ਗਏ, ਰਾਤਾਂ ਛੋਟੀਆਂ ਹੋ ਗਈਆਂ ਹਨ, ਹੁਣ ਤਾਂ ਖੜ ਗਏ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।